ਦਾ ਹੋਣਾ। ਲਓ ਦੇਖਾਂਗੇ ਵੀ ਕਿਹੜੇ ਗੱਭਰੂ ਦੇ ਹਿੱਸੇ ਆਹ ਨੰਬਰ ਜੁੜਦਾ ਬਾਈ ਦੀਆਂ ਪੱਟਾਂ ਤੇ ਥਾਪੀਆਂ। ਲਓ ਕਹਿੰਦੇ ਬਲਜੀਤ ਨੇ ਕਬੱਡੀ ਪਾਈ ਹੈ। ਆਓ ਸਾਹਮਣੇ ਬਲਜੀਤ ਕਹਿੰਦੇ ਇੱਕ ਹਜ਼ਾਰ ਦਾ ਜੇਤੂ ਬਣ ਗਿਆ। ਬਲਜੀਤ ਸਿੰਘ ਜੀ ਨਾਗਰਾ ਹੋਣਾ ਵੱਲੋਂ ਪੰਜ ਸੌ ਤੇ ਬਾਈ ਗੱਗੂ ਕੈਨੇਡਾ ਹੋਣਾ ਵੱਲੋਂ ਪੰਜ ਸੌ ਤੇ ਨਾਲ ਸਾਡੇ ਵੀਰ ਮਿੰਟੂ ਫੌਜੀ ਹੋਣਾ ਵੱਲੋਂ। ਲੈ ਵੀ ਬਾਈ ਮਾਇਆ ਤੁਸੀਂ ਆਪ ਸਿੱਧੀ ਖਿਡਾਰੀਆਂ ਤੱਕ ਪੁੱਜਦੀ ਕਰ ਦਿਓ, ਉਹਨਾਂ ਤੱਕ ਪੁੱਜਦੀ ਕਰ ਦਿਓ, ਤੁਹਾਡਾ ਧੰਨਵਾਦ ਹੋਵੇਗਾ। ਰੇਡ ਪੈ ਗਈ ਲੈ ਵੀ ਅਮਰੀਕ ਸਿੰਘ, ਕਰੀ ਗੱਲ ਇਸ ਗੱਭਰੂ ਦੀ।
ਜੇ ਰਾਜੂ ਇਟਲੀ ਜੱਫਾ ਲਾਵੇਗਾ ਤੇ ਸੰਨੀ ਕੇਐਸ ਮਾਰਬਲ ਵਾਲੇ ਵੀਰ ਕਹਿੰਦੇ ਵੀ ਅਸੀਂ ਪੰਜ ਸੌ ਦੇਵਾਂਗੇ।
ਮਨਵੀਰ ਕੂਨਰ ਤੇ ਤਨਵੀਰ ਕੂਨਰ ਸਾਹੇ ਦੀਆਂ ਤਿੰਨ ਕਬੱਡੀਆਂ ਦੇ ਉੱਪਰ ਪੰਜ ਹਜ਼ਾਰ ਹੋਵੇਗਾ। ਤਿੰਨ ਕਬੱਡੀਆਂ ਪੰਜ ਹਜ਼ਾਰ ਦੀ ਰੇਡ ਪੈ ਗਈ ਹੈ। ਆਓ ਸਾਹਮਣੇ ਕਹਿੰਦੇ ਦਲਜੀਤ ਸਿੰਘ ਨੇ ਕਬੱਡੀ ਪਾਈ ਹੈ, ਸੱਜੇ ਖੱਬੇ ਹੁੰਦਾ ਹੋਇਆ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਰੇਡ ਪੈ ਗਈ, ਲੈ ਵੀ ਅਮਰੀਕ ਕਰੀ ਗੱਲ।
ਜੇ ਰਾਜੂ ਜੱਫਾ ਲਾਵੇਗਾ ਤੇ ਨਾਹਰ ਸਿੰਘ ਜੀ ਕੋਚ ਕਹਿੰਦੇ ਵੀ ਆਪਾਂ ਸੌ ਰੁਪਈਆ ਦੇਵਾਂਗੇ। ਔਰ ਸਵਰਗਵਾਸੀ ਗੱਜਣ ਸਿੰਘ ਜੀ ਕੂਨਰ ਉਹਨਾਂ ਦੇ ਪਰਿਵਾਰ ਵੱਲੋਂ ਜੇ ਕੋਈ ਘਰਖੜੇ ਦੀ ਟੀਮ ਦਾ ਜੱਫਾ ਲਾਵੇਗਾ ਤੇ ਪੰਜ ਸੌ ਦਿੱਤਾ ਜਾਵੇਗਾ। ਇੰਦਰਜੀਤ ਨੂੰ ਪੰਜ ਸੌ ਦਿੱਤਾ ਜਾਵੇਗਾ ਗੱਗੂ ਕੈਨੇਡਾ ਵੱਲੋਂ, ਜਿੰਨੇ ਵੀ ਇੰਦਰਜੀਤ ਜੱਫੇ ਲਾਵੇਗਾ।
ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਵੀਰ ਬਣ ਕੇ ਆਪਾਂ ਬੈਠ ਕੇ ਇਸ ਮੈਚ ਦਾ ਆਨੰਦ ਮਾਣੀਏ। ਬਹੁਤ ਵਧੀਆ ਮੁਕਾਬਲਾ ਹੈ।
ਪਰਮਿੰਦਰ ਇਟਲੀ ਵੱਲੋਂ ਵੀ ਪੰਜ ਸੌ ਦਿੱਤਾ ਜਾਵੇਗਾ, ਪਰਮਿੰਦਰ ਇਟਲੀ ਵੱਲੋਂ।
ਲਓ ਸਾਹਮਣੇ ਪੈਂਦੀ ਰੇਡ, ਆਹ ਹੁੰਦਾ ਖੜਕਾ ਦੜਕਾ ਹਰਜੀ ਪਾਸੇ। ਆਹ ਨਹੀਂ ਉਹ ਰੀਸਾ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਰਿਹਾ ਹੈ। ਬੜਾ ਵਧੀਆ ਮੁਕਾਬਲਾ ਹੈ। ਲੈ ਵੀ ਗੌਰਵ ਅਗਲੇ ਮੈਚ ਦੀਆਂ ਟੀਮਾਂ ਤਿਆਰ ਕਰ ਲਈ ਵੀਰ ਬਣ ਕੇ। ਦਿਆਲਪੁਰੀ ਆਏ ਹੋਇਆ ਕਾਸ਼ਕੀ ਬੇਨਤੀ ਹੈ, ਨਾਲ ਗਿੱਦੜਵਿੰਡੀ ਤੇ ਸਿਉੜੇ ਪਿੰਡ ਦੇ ਗੱਭਰੂ ਉਹ ਵੀ ਆਪਣੀ ਤਿਆਰੀ ਕਰ ਲੈਣਗੇ।
ਦੋ ਨੰਬਰ ਗਰਾਊਂਡ ਦੇ ਵਿੱਚ ਆਜ਼ਮਵਾਲ ਤੇ ਧੌਲਾ, ਇਹ ਮੁਕਾਬਲਾ ਆਪਾਂ ਕਰਵਾਵਾਂਗੇ, ਧਿਆਨ ਦਿਓ ਟੀਮਾਂ। ਹਾਂਜੀ, ਕੈਰੀ ਔਨ ਸੁਖਰਾਜ ਵੀਰ।
ਬਹੁਤ ਵਧੀਆ ਮੁਕਾਬਲਾ, ਪਰ ਸਾਹਮਣੇ ਪੈਂਦੀ ਰੇਡ। ਆਓ ਕੀ ਗੱਲ ਬਣ ਗਈ ਹੈ। ਆਓ ਕਹਿੰਦੇ ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਤਾੜੀਆਂ ਵੱਜ ਰਹੀ ਹੈ, ਇਹ ਤਾੜੀਆਂ ਵੱਜੀਆਂ ਤੋਂ ਪਤਾ ਲੱਗਦਾ ਲੋਕਾਂ ਦੇ ਮਨ ਲੱਗਿਆ ਦਾ। ਦੁਨੀਆ ਪੂਰੀ ਦੀ ਯੋਧਿਆਂ ਨੂੰ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਅੱਡੀ ਚੋਟੀ ਦਾ ਜ਼ੋਰ ਲੱਗਦਾ ਏ, ਹੁਣ ਚਮਕੂਗਾ ਕੌਣ ਸਿਤਾਰਾ। ਮੁੰਡੇ ਸ਼ੇਰਾਂ ਵਾਂਗਰਾ ਲੜਦੇ, ਦੁਨੀਆ ਖੜ ਕੇ ਤੱਕੇ ਨਜ਼ਾਰਾ। ਆਓ ਰੇਡਾਂ ਪੈ ਰਹੀਆਂ, ਜੱਫੇ ਲੱਗ ਰਹੇ। ਇਹ ਕਹਿੰਦੇ ਪੰਜਾਹ ਸਾਲੇ ਗੱਭਰੂਆਂ ਦਾ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਬਹੁਤ ਵਧੀਆ ਟੀਮਾਂ ਬਣੀਆਂ ਹੋਈਆਂ। ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਫੇਰ ਤਿਆਰ ਬਰ ਤਿਆਰ ਹੈ। ਕੱਦ ਛੋਟਾ ਹੈ, ਕੇਸਾਧਾਰੀ ਗੱਭਰੂ ਰੇਡ ਪਾ ਰਿਹਾ ਹੈ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਆ, ਨਾਲ ਬੇਨਤੀ ਹੈ ਵੀ ਕਿਸ਼ਨ ਭਦੇਸ਼ਾ ਜੀ ਔਰ ਬੱਬੂ ਵੀਰ ਨੂੰ ਬੇਨਤੀ ਆ, ਕਿਰਪਾ ਕਰਕੇ ਵੀਰ ਜਿਹੜੇ ਅਗਲੇ ਮੈਚਾਂ ਦੇ ਲਈ ਆ ਜਾਣਗੇ, ਹੱਥ ਬੰਨ੍ਹ ਕੇ ਬੇਨਤੀ ਆ ਉਹ ਵੀਰ ਗਰਾਊਂਡ ਦੇ ਵਿੱਚ ਆ ਜਾਣ। ਪ੍ਰਧਾਨ ਗੁਰਜੀਤ ਸਿੰਘ ਜੀ ਕੂਨਰ ਔਰ ਸਾਡੇ ਖਜ਼ਾਨਚੀ ਬਈ ਅਵਤਾਰ ਬੈਨੀਪਾਲ ਜੀ ਦਾ ਧੰਨਵਾਦ। ਸੈਕਟਰੀ ਕਹਿੰਦੇ ਗੁਰਮਿੰਦਰ ਭਲਵਾਨ ਵੱਡਾ ਵੀਰ, ਮੀਤ ਪ੍ਰਧਾਨ ਵਰਿੰਦਰ ਧਾਮੀ ਜੀ ਸਾਡੇ ਸਹਾਇਕ ਖਜ਼ਾਨਚੀ, ਜਗਵਿੰਦਰ ਜੱਗਾ ਸਾਡਾ ਵੀਰ ਤੇ ਨਾਲ ਕਹਿੰਦੇ ਮਿੰਟੂ ਫੌਜੀ, ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਹੈ। ਅਸੀਂ ਬੇਨਤੀ ਕਰਦੇ ਹਾਂ ਵੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਕ੍ਰਿਸ਼ਨ ਭਦੇਸ਼ਾ ਜੀ ਪੁੱਜ ਜਾਣਗੇ, ਉਹਨਾਂ ਨੂੰ ਬੇਨਤੀ ਵੀ ਕ੍ਰਿਸ਼ਨ ਭਦੇਸ਼ਾ ਸਾਡਾ ਵੀਰ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਵੇ।
ਗੜੀ ਵਾਲਾ ਕੀਪਾ ਜੱਫਾ ਲਾਉਂਦਾ ਤੇ ਸ਼ੋਕੀ ਉਹਨਾਂ ਵੀਰਾਂ ਦੇ ਵੱਲੋਂ ਕਹਿੰਦੇ ਪੰਜ ਸੌ ਦਿੱਤਾ ਜਾਵੇਗਾ। ਸ਼ੋਕੀ ਪ੍ਰਧਾਨ ਜੀ ਕਹਿੰਦੇ ਵੀ ਆਪਾਂ ਪੰਜ ਸੌ ਦੇ ਵੱਡੇ ਮਾਣ ਕਰਾਂਗੇ। ਕ੍ਰਿਸ਼ਨ ਬਦੇਸ਼ਾ ਵੀਰ ਨੂੰ ਬੇਨਤੀ ਕਰਦੇ ਆ। ਦਮਨ ਭੱਟੀ ਵੀਰ ਕਹਿੰਦੇ ਵੀ ਆਪਾਂ ਵੱਡੇ ਮਾਣ ਕਰਾਂਗੇ ਜੱਫੇ ਦੇ ਉੱਪਰ। ਆਓ ਸਾਹਮਣੇ ਪੈਂਦੀ ਰੇਡ, ਆਓ ਦੇਖਾਂਗੇ ਵੀ ਖੜਕਾ ਦੜਕਾ ਲੱਗਦਾ ਜੋਰ ਵੱਜਦੀਆਂ ਧੌਣਾ ਹਰਜੀ ਪਾਸੇ ਹਰਜੀ ਪਾਸੇ। ਆਓ ਡਿੱਗ ਪਿਆ ਮੁੰਡਾ, ਇਹ ਅੜ ਕਰ ਕੇ ਡਿੱਗਦਾ ਵੇ ਤੈਨੂੰ ਨਸ਼ਾ ਜਵਾਨੀ ਦਾ। ਇਹ ਜਵਾਨੀ ਦਾ ਨਸ਼ਾ ਹੈ, ਕਈ ਵਾਰ ਜਵਾਨੀ ਦੇ ਨਸ਼ੇ ਦੇ ਵਿੱਚ ਵੀ ਬੰਦਾ ਅੜ ਕਰ ਕੇ ਡਿੱਗਦਾ। ਆਓ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ ਜਿਹੜਾ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਦਲਜੀਤ ਸਿੰਘ ਵਾਧਾ ਹੋਇਆ। ਹੁਣ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਵੱਲ ਤੁੰਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ। ਜਿਹੜੇ ਕੰਮ ਮਾਵਾਂ ਕਰਦੀਆਂ ਉਹੀ ਉਹ ਕਰਦੀਆਂ ਧੀਆਂ। ਕਿ ਮਾਂ ਪਰ ਧੀ, ਪਿਤਾ ਪਰ ਪੂਤ, ਨਸਲ ਪਰ ਘੋੜਾ, ਬਹੁਤਾ ਨਹੀਂ ਤੇ
ਥੋੜਾ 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 ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਉਹਨੇ ਛੱਡੀ ਕਿਵੇਂ ਆ, ਜਿਵੇਂ ਸਟਾਰਟਰ ਲਾਉਂਦਾ ਫੜਿਆ ਹੁੰਦਾ। ਇਹ ਖੇਡ ਪਿਆਰ ਦੀ ਹੈ, ਥੋੜਾ ਪਿਆਰ ਨਾਲ। ਇਹ ਜਵਾਨੀ ਬੁਢਾਪਾ ਸਾਰਾ ਕੁਝ ਹੀ ਹੈ। ਲਓ ਸਾਹਮਣੇ ਕਹਿੰਦੇ ਇਸ ਵੇਲੇ ਜਿਹੜੀ ਉਹ ਕਬੱਡੀ ਪੈ ਰਹੀ ਖੇਡ ਮੈਦਾਨ ਦੇ ਵਿੱਚ, ਹੈਪੀ ਦੀ ਕਹਿੰਦੇ ਕਬੱਡੀ ਪੈ ਰਹੀ ਹੈ, ਐਮਪੀ ਖਹਿਰਾ ਕਬੱਡੀ ਪਾ ਰਿਹਾ, ਜ਼ੋਰ ਤੇ ਲੱਗੂਗਾ ਕਿਉਂਕਿ ਗੱਜਰ ਸਿੰਘ ਜੀ ਕੋਨਰ ਉਹਨਾਂ ਦੇ ਪਰਿਵਾਰ ਵੱਲੋਂ ਵੱਡਾ ਪਿਆਰ ਦਿੱਤਾ ਜਾਵੇਗਾ। ਇਹ ਟੀਮਾਂ ਕਹਿੰਦੇ ਚੋਟੀ ਦੀਆਂ ਪੰਜ ਸੌ ਦਿੱਤਾ ਜਾਵੇਗਾ। ਉਧਰ ਗੱਲ ਜਿਹੜੀ ਵੱਖਰੀ ਹੈ, ਇਹ ਧਰਤੀ ਕਹਿੰਦੇ ਕੋਟ ਗੰਗੂ ਰਾਏ ਪਿੰਡ ਦੀ, ਜਿਹਦੇ ਵੀਰ ਸਭ ਦਾ ਧੰਨਵਾਦ ਹੈ ਵਿਸ਼ੇਸ਼ ਤੌਰ ਤੇ। ਆਓ ਸਾਹਮਣੇ ਰੇਡ ਬੋਲ ਵੀਰ ਨੇ।
ਬੜਾ ਵਧੀਆ ਮੁਕਾਬਲਾ ਜੇ ਕੀਪਾ ਜੱਫਾ ਲਾਉਂਦਾ ਹੈ ਸਾਡੇ ਦਮਨ ਭੱਟੀ ਹੁਣਾਂ ਦੇ ਵੱਲੋਂ, ਕਹਿੰਦੇ ਪੰਜ ਸੌ ਦੇ ਵੱਡੇ ਮਾਣ ਹੋਣਗੇ। ਆਓ ਸਾਹਮਣੇ ਕਬੱਡੀਆਂ ਪੈ ਰਹੀ ਹੈ, ਜੱਫੇ ਲੱਗ ਰਿਹਾ, ਦੁਨੀਆ ਕਹਿੰਦੇ ਆਨੰਦ ਮਾਣਦੀ ਹੈ। ਅੱਜ ਕਹਿੰਦੇ ਰੌਣਕਾਂ ਕੋਟ ਗੰਗੂ ਰਾਏ ਦੇ ਵਿੱਚ। ਆਓ ਸਾਹਮਣੇ ਪੈਂਦੇ ਭੰਗੜੇ, ਹਰਜੀ ਪਾਸੇ ਨਹੀਂ ਹੋਰੀ ਵਾਹ ਇਹ ਗੱਭਰੂ ਹੈ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਗੁਰਜੀਤ ਸਿੰਘ ਜੀ ਪ੍ਰਧਾਨ, ਨਾਲ ਸਾਡਾ ਵੀਰ ਸੋਨੂ, ਰਣਦੀਪ ਕੂਨਰ ਤੇ ਭੀਮ ਕੂਨਰ, ਉਹਨਾਂ ਵੱਲੋਂ ਪੰਜ ਸੌ ਲੈ ਵੀ ਬਾਈ ਮਾਇਆ ਤੂੰ ਆਪ ਫੜ ਕੇ ਆਉਣੀ ਹੈ, ਤੇਰਾ ਬਹੁਤ ਧੰਨਵਾਦ ਹੈ। ਜਿਹੜੇ ਖਿਡਾਰੀਆਂ ਦੇ ਪੈਸੇ ਸਿੱਧੇ ਵੀਰ ਬਣ ਕੇ ਉਹਨਾਂ ਤੱਕ ਪੁੱਜਦੇ ਕਰ ਦਿਆ ਕਰੋ, ਤੁਹਾਡਾ ਬਹੁਤ ਧੰਨਵਾਦ ਹੋਵੇਗਾ, ਮਿਹਰਬਾਨੀ ਹੋਵੇਗੀ।
ਲੇਖੂ ਦੇ ਲਈ ਪੰਜ ਸੌ ਰੁਪਇਆ, ਲੇਖੂ ਪੰਜ ਸੌ ਰੁਪਇਆ ਲੈ ਜਾਵੇ। ਮਨਜੀਤ ਕੂਨਰ ਤੇ ਦਲਜੀਤ ਕੂਨਰ ਉਹਨਾਂ ਵੱਲੋਂ ਹੈ, ਲੇਖੂ ਪੰਜ ਸੌ ਰੁਪਇਆ ਲੈ ਜਾਵੇ। ਦਿਲੋਂ ਧੰਨਵਾਦ ਹੈ ਸਾਰੇ ਵੀਰਾਂ ਦਾ। ਮੈਂ ਬੇਨਤੀ ਕਰਦਾ ਗੋਰਾ ਰੱਬੋ ਸਾਡਾ ਵੀਰ ਤੇ ਨਾਲ ਕਹਿੰਦੇ ਕ੍ਰਿਸ਼ਨ ਮਧੇਸ਼ਾ ਜੀ, ਉਹ ਕਿਰਪਾ ਕਰਕੇ ਤਿਆਰੀ ਰੱਖਣਗੇ। ਬਹੁਤ ਸੋਹਣਾ ਮੁਕਾਬਲਾ ਖੇਡਿਆ ਜਾ ਰਿਹਾ ਖੇਡ ਗਰਾਊਂਡ ਦੇ ਵਿੱਚ। ਅਗਲੇ ਮੈਚਾਂ ਦੀਆਂ ਟੀਮਾਂ ਪੁੱਜ ਜਾਣ, ਸਭ ਟੀਮਾਂ ਨੂੰ ਮੇਰੀ ਬੇਨਤੀ ਹੈ। ਹਰੀ ਚਾਰ ਵਰਗੇ ਵੀਰ ਨੇ, ਅਮਰਤ ਚੀਮਾ ਵਸੀਆਂ ਵਾਲਾ, ਸਭ ਲਈ ਸਾਡੀਆਂ ਦੁਆਵਾਂ ਨੇ। ਔਰ ਰੇਡ ਪੈ ਗਈ ਸੁਖਰਾਜ ਔਰ ਗੱਲ ਮੁੰਡੇ ਦੀ।
ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਪੰਜਾਹ ਸਾਲਾ ਗੱਭਰੂਆਂ ਦਾ ਕਹਿੰਦੇ ਸ਼ੋਅ ਮੈਚ ਚੱਲਦਾ ਹੈ, ਜਿੱਤੂ ਕੌਣ ਤੇ ਰੱਬ ਜਾਣਦਾ, ਪਰ ਦੁਨੀਆ ਨਜ਼ਾਰੇ ਲੈਂਦੀ ਹੈ। ਆਓ ਸਾਹਮਣੇ ਲੱਗਦਾ ਜ਼ੋਰ ਬਾਈ ਦੇ ਧੱਕੇ ਦੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਰਿਹਾ ਹੈ। ਅਗਲੀ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਹੈ, ਗਿੱਦੜਵਿੰਡੀ ਦੇ ਗੱਭਰੂ ਆਏ ਹੋਏ ਹੈ, ਮਨਜੀਤ ਕਲੱਬ ਸਿਉੜੇ ਨੂੰ ਬੇਨਤੀ ਹੈ, ਦਿਆਲਪੁਰੀਏ ਆਏ ਹੋਏ ਹੈ ਤੇ ਕਾਸ਼ੀਪੁਰ ਹਰਿਆਣੇ ਨੂੰ ਬੇਨਤੀ ਕਰਦੇ ਹੈ, ਮੰਜਾਲੀਆ ਤੇ ਨਰਹੋਟੀ ਦੀਆਂ ਟੀਮਾਂ ਇਹ ਵੀ ਆਪਣੀ ਤਿਆਰੀ ਕਰ ਲੈਣ।
ਦੋ ਨੰਬਰ ਗਰਾਊਂਡ ਦੇ ਵਿੱਚ ਆ ਜਾਓ ਬਈ ਧੌਲਾ ਤੇ ਆਲਮਵਾਲ। ਪਹਿਲੇ ਰਾਉਂਡ ਦਾ ਲਾਸਟ ਮੈਚ ਹੈ।
ਧੌਲਾ ਤੇ ਆਦਮਵਾਲ। ਸਫਰਾਜ ਜੀ, ਜੇ ਕੋਈ ਮੈਚ ਰਹਿਣਾ ਇੱਧਰ ਬੋਲ ਦਿਓ ਜੀ। ਦੋ ਨੰਬਰ ਦੇ ਵਿੱਚ ਪਹਿਲੇ ਰਾਉਂਡ ਦਾ ਧਿਆਨ ਦਿਓ।
ਜੀ।
ਉਧਰ ਰਣਦੀਪ ਕੂਨਰ ਸਾਡਾ ਵੀਰ ਔਰ ਨਾਲ ਸੋਨੂ ਸਾਡਾ ਵੀਰ ਕਬੱਡੀ ਪਲੇਅਰ ਸੋਨੂ ਕੂਨਰ, ਭੀਮ ਕੂਨਰ ਤੇ ਸ਼ਰਨ ਕੂਨਰ, ਉਹ ਕਹਿੰਦੇ ਵੀ ਪੰਜ ਪੰਜ ਸੌ ਦਿੱਤਾ ਜਾਵੇਗਾ। ਕੋਟ ਵਾਲੇ ਜਿੰਨੇ ਜੱਫੇ ਲਾਉਣਗੇ ਹਰ ਜੱਫੇ ਪਰ ਪੰਜ ਸੌ ਦਿੱਤਾ ਜਾਵੇਗਾ।
ਦੋ ਨੰਬਰ ਗਰਾਊਂਡ ਦੇ ਵਿੱਚ ਲਾਈਟਾਂ ਵਾਲਾ ਵੀ ਲਾਈਟਾਂ ਚੈੱਕ ਕਰ ਲਵੇ।
ਸ਼ੋਕੀ ਉੱਪਰ ਕਹਿੰਦਾ ਪੰਜ ਸੌ ਦੇਵਾਂਗੇ, ਕੀਪਾ ਗੜੀ ਵਾਲਾ ਜੱਫਾ ਲਾਵੇ।
ਵੀਰ ਬਣ ਕੇ ਉਧਰ ਲਾਈਟਾਂ ਵਾਲਾ ਵੀਰ ਕਹਿੰਦਾ ਵੀ ਲਾਈਟਾਂ ਔਨ ਕਰਨੀ ਹੈ, ਸੋ ਕਿਰਪਾ ਕਰਕੇ ਸਾਰੇ ਵੀਰ ਧਿਆਨ ਰੱਖਿਓ। ਜੇ ਕੋਈ ਜੋੜ ਹੋਇਆ, ਕੋਈ ਤਾਰ ਨੰਗੀ ਹੋਈ, ਸਾਰੇ ਵੀਰਾਂ ਨੇ ਥੋੜਾ ਧਿਆਨ ਦੇ ਨਾਲ ਖੜਨਾ ਹੈ।
ਲੇਖੂ ਦੀ ਰੇਡ ਤੇ ਮਨਜੀਤ ਕੂਨਰ ਵੱਲੋਂ ਪੰਜ ਸੌ ਹੋਵੇਗਾ।
ਲਓ ਸਾਹਮਣੇ ਕਹਿੰਦੇ ਬੜਾ ਵਧੀਆ ਮੁਕਾਬਲਾ ਹੈ, ਪਰ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੇ ਮੈਚ ਦੀਆਂ ਟੀਮਾਂ ਆਪਣੀ ਤਿਆਰੀ ਕਰ ਲੈਣ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਹਾਂ ਵੀ ਟੀਮਾਂ ਆਪਣੀ ਤਿਆਰੀ ਕਰਕੇ ਰੱਖਣ। ਕੋਟ ਗੰਗੂ ਰਾਏ ਦਾ ਦੇ ਵਿੱਚ ਰੌਣਕ ਹੈ, ਅਠੱਤਰਵੀਂ ਸਾਲਾਨਾ ਮਿੰਨੀ ਓਲੰਪਿਕਸ। ਲਓ ਕਹਿੰਦੇ ਪੰਜਾਹ ਸਾਲੇ ਗੱਭਰੂਆਂ ਦਾ ਸ਼ੋਅ ਮੈਚ ਪੈਂਦੀ ਰੇਡ ਤੇ। ਹੁਣ ਦੇਖਾਂਗੇ ਵੀ ਕੌਣ ਟਰਾਈ ਕਰੇਗਾ, ਪਰ ਆਪਾਂ ਰਸ਼ ਥੋੜਾ ਘੱਟ ਕਰ ਦਈਏ, ਬੇਨਤੀ ਕਰਦੇ ਆ ਵੀਰਾਂ ਨੂੰ। ਲਓ ਸਾਹਮਣੇ ਪੈਂਦੀ ਰੇਡ, ਹੁਣ ਚਾਰਾਂ ਦੇ ਵਿੱਚੋਂ ਕੌਣ ਕਿਸ ਨੌਜਵਾਨ ਦਾ ਮੁਕਾਬਲਾ ਹੋਵੇਗਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਰਣ ਜਿੱਤਣ ਲਈ ਸੂਰਮਾ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਗਿਆ ਵਾਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਗਿਆ ਵਾਰ। ਕੌਣ ਪਹਿਲਾਂ ਵਾਰ ਕਰੇਗਾ, ਕੌਣ ਜਿੱਤ ਦਰਜ ਕਰੇਗਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਸ਼ਾਮਾਂ ਢਲਦੀਆਂ ਜਾ ਰਹੀਆਂ, ਪੰਛੀ ਆਪਣੇ ਆਲਿਆਂ ਵੱਲੋਂ ਉਡਾਨ ਭਰ ਰਹੇ ਆ, ਪਰ ਕਹਿੰਦੇ ਕੋਟ ਗੰਗੂ ਰਾਏ ਦੇ ਵਿੱਚ ਬੜੇ ਵਧੀਆ ਮੁਕਾਬਲੇ ਚੱਲਦੇ ਹੋਏ। ਅਗਲੇ ਮੈਚ ਦੀਆਂ ਟੀਮਾਂ ਨੂੰ ਫਿਰ ਤੋਂ ਸਾਡੀ ਬੇਨਤੀ ਹੈ ਵੀ ਆਪਣੀ ਤਿਆਰੀ ਕਰ ਲੈਣਗੀਆਂ।
ਪੱਪੇ ਬਾਈ ਵੱਲੋਂ ਮੁੰਡੇ ਦੇ ਉਧਰ ਸੌ ਰੁਪਈਆ ਪੈਂਦਾ ਹੋਇਆ। ਲੈ ਵੀ ਧੰਨਵਾਦ ਹੈ ਵੀਰ ਨੇ, ਭਰਾ ਸਾਡੇ ਵੱਡੇ ਵੀਰ ਸਰਦਾਰ ਦਲਜੀਤ ਸਿੰਘ ਜੀ ਗਰੇਵਾਲ ਸਾਹਿਬ ਐਮਐਲਏ ਸਾਹਿਬ ਪੁੱਜ ਚੁੱਕੇ ਆ। ਜਾਣ ਪਹਿਚਾਣ ਹੋਵੇਗੀ, ਇੰਟਰੋਡਕਸ਼ਨ ਹੋਵੇਗੀ ਇਹਨਾਂ ਟੀਮਾਂ ਦੀ। ਸਾਡੇ ਗਰੇਵਾਲ ਸਾਹਿਬ ਇੱਕ ਵੱਡੀ ਸ਼ਖਸੀਅਤ ਹੈ, ਪ੍ਰਬੰਧਕ ਕਹਿੰਦੇ ਵੀ ਜਾਣ ਪਹਿਚਾਣ ਜਿਹੜੀ ਕਰਵਾਈ ਜਾਵੇਗੀ। ਸਰਦਾਰ ਦਲਜੀਤ ਸਿੰਘ ਜੀ ਗਰੇਵਾਲ ਸਾਹਿਬ ਸਾਡੇ ਐਮਐਲਏ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਇੱਥੇ ਪੁੱਜਣ ਤੇ।
ਉਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਜੀ ਆਇਆਂ ਨੂੰ, ਮੋਸਟ welcome. ਆਓ ਦਲਜੀਤ ਸਿੰਘ ਲਾਲ ਕਲਾਂ ਵਾਲਾ, ਥੋੜਾ ਗਰਮੀ ਖਾ ਗਿਆ ਸੀਗਾ, ਲੈ ਵੀ ਠੰਡਾ ਰਹਿਣਾ, ਗਰਮ ਨਹੀਂ ਹੋਣਾ। ਕੋਈ ਗੱਲ ਨਹੀਂ, ਕਬੱਡੀ ਹੈ, ਥੋੜੀਆਂ ਬਹੁਤੀਆਂ ਧੌਣਾ ਧੱਫੇ ਵੱਜਦੇ ਰਹਿੰਦੇ ਆ। ਲਓ ਸਾਹਮਣੇ ਕਬੱਡੀ ਪੈ ਰਹੀ ਹੈ, ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ।
ਨਾਲ ਕਮਲ ਹੋਣੀ ਵੀਰ ਨੇ, ਬਾਈ ਸ਼ਰਨ ਹੋਣੀ, ਭੀਮ ਹੋਣੀ, ਸੋਨੂ ਕੂਨਰ, ਉਹਨਾਂ ਵੱਲੋਂ ਪੰਜ ਸੌ ਰੁਪਏ ਦਿੱਤਾ ਜਾਵੇਗਾ। ਮਨਜੀਤ ਸਾਡਾ ਵੀਰ ਹੈ, ਮਨਜੀਤ ਕੂਨਰ, ਉਹਨਾਂ ਨੇ ਵੀ ਕਹਿੰਦੇ ਪੰਜ ਸੌ ਰੁਪਈਆ ਪੈਦਾ ਕੀਤਾ ਸੇਖੂ ਦੇ ਲਈ। ਉਹ ਕਿਰਪਾ ਕਰਕੇ ਬਾਅਦ ਚ ਲੈ ਜਾਣ ਸਾਡੇ ਤੋਂ। ਮੈਂ ਬੇਨਤੀ ਕਰਦਾ ਸਭ ਨੂੰ। ਔਰ ਗੋਰਾ ਰੱਬੋ ਜੀ ਨੂੰ ਬੇਨਤੀ ਹੈ, ਗੋਰਾ ਰੱਬੋ ਤੇ ਨਾਲ ਕ੍ਰਿਸ਼ਨ ਮਧੇਸ਼ਾ।
ਅਗਲੇ ਮੈਚ ਦੀਆਂ ਟੀਮਾਂ ਵੀ ਆਪਣੀ ਤਿਆਰੀ ਕਰ ਰਹੇ। ਗੋਰੇ ਆ ਗਈ ਸਾਰੀ ਟੀਮ। ਗੋਰਾ ਗਿੱਦੜਪਿੰਡੀ ਵਾਲਾ ਕਹਿੰਦੇ ਆਪਣੀ ਟੀਮ ਨੂੰ ਲੈ ਕੇ ਪਹੁੰਚ ਗਿਆ। ਤੇਜਪਾਲ ਵਰਗੇ ਖਿਡਾਰੀ, ਕਾਲੀ ਸਿੱਧਵਾਂ ਦਾ ਆ ਗਿਆ, ਬਾਪਰ ਵਾਲਾ ਰਕੇਸ਼ ਆ ਗਿਆ, ਦਿਆਲਪੁਰੀਆ ਬਿੱਲਾ ਪੁੱਜ ਗਿਆ। ਅਗਲੇ ਮੈਚਾਂ ਦੀਆਂ ਟੀਮਾਂ ਆਪਣੀ ਤਿਆਰੀ ਕਰ ਲੈਣਗੀਆਂ। ਅਗਲੇ ਮੈਚਾਂ ਦੇ ਖਿਡਾਰੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਵੀਰ ਬਣ ਕੇ ਆਪਣੇ ਆਪ ਨੂੰ ਤਿਆਰ ਰੱਖਿਓ। ਬਹੁਤ ਵਧੀਆ ਟੀਮਾਂ, ਬਹੁਤ ਵਧੀਆ ਮੁਕਾਬਲੇ। ਆਓ ਸਾਹਮਣੇ ਵੱਜਦੀਆਂ ਤਾੜੀਆਂ। ਪੰਜਾਹ ਸਾਲੇ ਗੱਭਰੂਆਂ ਦੇ ਮੈਚ ਨੇ ਵੀ ਕਹਿੰਦੇ ਨਜ਼ਾਰਾ ਬੰਨਣ ਵਾਲੀ ਗੱਲ ਕਰ ਦਿੱਤੀ ਹੈ। ਦੁਨੀਆ ਖੁਸ਼ ਹੈ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਅੱਗੇ ਵੱਲ ਵਧਦਾ ਹੋਇਆ। ਕੇਸਾਧਾਰੀ ਗੱਭਰੂ ਹੈ ਕਿ ਪੈਂਤੀ ਅੱਖਰੀ ਭਾਸ਼ਾ ਦੇ ਵਿੱਚ ਪਹਿਲਾ ਹਰਫ ਸਰਤਾਜ ਹੈ ਊੜਾ। ਰਾਜੇ ਲਈ ਜਿੱਦਾਂ ਤਖਤ ਜ਼ਰੂਰੀ, ਸਿੱਖੀ ਦੇ ਵਿੱਚ ਤਾਜ ਹੈ ਜੂੜਾ। ਆਓ ਨੌਜਵਾਨ ਕਹਿੰਦੇ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਜੱਫਾ ਜਿਹੜਾ ਲੱਗ ਗਿਆ, ਰੇਡਰ ਦਾ ਪੈਰ ਜਿਹੜਾ ਗਰਾਊਂਡ ਤੋਂ ਬਾਹਰ ਗਿਆ। ਸਾਡੇ ਅਫੀਸ਼ੀਅਲ ਵੀਰ ਨੇ ਫੈਸਲਾ ਕਰ ਦਿੱਤਾ ਹੈ ਵੀ ਨੰਬਰ ਜਿਹੜਾ ਉਹ ਜਾਫੀਆਂ ਦੇ ਹਿੱਸੇ 'ਚ ਆ ਰਿਹਾ, ਨੰਬਰ ਜਾਫੀਆਂ ਦਾ। ਅਗਲੇ ਮੈਚ ਦੀਆਂ ਟੀਮਾਂ ਆਪਣੀ ਤਿਆਰੀ ਕਰਕੇ ਰੱਖਿਓ ਵੀਰ ਬਣ ਕੇ। ਅਗਲੇ ਮੈਚ ਦੀਆਂ ਟੀਮਾਂ, ਸਾਰੇ ਪ੍ਰਬੰਧਕਾਂ ਦਾ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ।
ਸਾਰੇ ਦਰਸ਼ਕਾਂ ਦਾ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਇਹਦਾ ਲੇਖਾ ਜੋਖਾ ਦੱਸੋ ਜੀ ਕੀ ਆ। ਸਰਦਾਰ।
ਸਵਰਗਵਾਸੀ ਸਵਰਗਵਾਸੀ ਸਰਦਾਰ ਬਲਰਾਜ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਵੱਲੋਂ ਦੋਨਾਂ ਟੀਮਾਂ ਦੇ ਲਈ ਇੱਕ ਇੱਕ ਹਜ਼ਾਰ ਦੇ ਮਾਣ ਆਏ ਹੈ। ਬਾਈ ਜੀ, ਮਾਇਆ ਤੁਸੀਂ ਸਿੱਧੀ ਖਿਡਾਰੀਆਂ ਤੱਕ ਪਹੁੰਚਦੀ ਕਰ ਦਿਓ। ਤੁਹਾਡਾ ਬਹੁਤ ਧੰਨਵਾਦ।
ਪਹਿਲੇ ਰਾਉਂਡ ਦਾ ਲਾਸਟ ਮੈਚ ਕਰਵਾਉਣ ਲੱਗਿਆ ਆਦਮਵਾਲ ਤੇ ਧੌਲਾ। ਕਬੱਡੀ ਓਪਨ ਦਾ।